ਸਰ, ਕੀ ਮਾਮਲਾ ਕੀ ਜਿਹੜਾ ਇੱਕ?
ਅੱਜ ਨਾ ਸਵੇਰੇ ਹੀ ਮੈਨੂੰ ਮੁੰਡਿਆਂ ਦਾ ਫੋਨ ਗਿਆ ਵੀ ਇੱਦਾਂ ਦਾ ਕਰਕੇ ਆ ਨਹਿਰ ਵਾਲੇ ਰੋਡ 'ਤੇ ਇੱਕ ਬੰਦੇ ਦੀ ਡੈਥ ਹੋਈ ਆ। ਮੈਂ ਉਸ ਲਈ ਉੱਧਰੋਂ ਕੰਮ ਗਏ ਹੋਏ ਸੀ, ਮੈਂ ਕੰਮ ਛੱਡ ਕੇ ਆਇਆ। ਜਦੋਂ ਦੇਖਿਆ ਤਾਂ ਇਹ ਬੰਦਾ ਜਿਹੜਾ ਹੈ, ਇਹਦਾ ਮੋਟਰਸਾਈਕਲ ਨੰਬਰ ਹੈਗਾ ਆ ਪੀ ਜ਼ੀਰੋ ਨੌ ਏ ਬੀ ਅਠੱਤਰ ਸੌ ਅੱਠ, ਔਰ ਇਹ ਜਦੋਂ ਆ ਕੇ ਦੇਖਿਆ ਤਾਂ ਇਹਦੀ ਡੈਥ ਹੋ ਚੁੱਕੀ ਸੀ।
ਤੇ ਸਰ, ਇਹ ਕਦੋਂ ਦਾ ਪਤਾ ਲੱਗਾ, ਇਹ ਕਦੋਂ ਕੁ ਦੀ ਹੋਈ ਹੈ ਡੈਥ?
ਤੋ ਆ ਅੱਧਾ ਆਪਣੇ ਕਰੀਬ ਅੱਧਾ ਕੁ ਘੰਟਾ ਪਹਿਲਾਂ ਹੀ ਲੱਗਾ ਇਸ ਗੱਲ ਦਾ ਪਤਾ, ਬਾਰਾਂ ਕੁ ਵਜੇ।
ਤੇ ਕੋਈ ਪਹਿਚਾਣ ਵਗੈਰਾ ਹੋਈ ਇਹਦੀ?
ਨਹੀਂ, ਪਹਿਚਾਣ ਹੁਣ ਮੁਲਾਜ਼ਮਾਂ ਨੂੰ ਉੱਥੇ ਪੁਲਿਸ ਨੂੰ, ਡਿਪਟੀ ਸਾਹਿਬ ਨੂੰ ਵੀ ਫੋਨ ਕਰਤਾ, ਐਸ ਐਚ ਓ ਸਾਹਿਬ ਨੂੰ ਵੀ, ਸਿਟੀ ਨੂੰ, ਅ, ਸਦਰ ਵਾਲਿਆਂ ਨੂੰ ਫੋਨ ਕਰਤਾ। ਹੁਣ ਉਹ ਆ ਕੇ ਜਿਹੜਾ ਇਹਦੀ ਤਫਤੀਸ਼ ਕਰਦੇ ਆ ਵੀ ਕੌਣ ਬੰਦਾ ਔਰ ਕਿੱਦਾਂ।
ਤੇ ਪੁਲਿਸ ਆਈ ਹੈ ਮੌਕੇ 'ਤੇ? ਆਈ ਨਹੀਂ ਪੁਲਿਸ ਹਾਲੇ ਦੀ?
ਬਸ ਪੁਲਿਸ ਨੂੰ ਦਸ ਪੰਦਰਾਂ ਮਿੰਟ ਹੀ ਹੋਏ ਫੋਨ ਕੀਤੇ ਨੂੰ, ਉਹ ਕਹਿੰਦੇ ਅਸੀਂ ਆ ਰਹੇ ਹਾਂ। ਹੁਣ ਆਉਂਦੇ ਆ ਤਾਂ ਉਹ ਤਫਤੀਸ਼ ਕਰਨਗੇ, ਨਾਲੇ ਇਹਦੀ ਜਿਹੜੀ ਹੈਗੀ I D check ਕਰਨਗੇ ਵੀ ਕਿੱਥੇ ਦਾ ਬੰਦਾ ਔਰ ਕਿੱਦਾਂ ਇਹਦੀ ਡੈਥ ਹੋਈ ਹੈ ਇੱਥੇ।
ਤੇ ਹੋਇਆ ਹੈ ਕਿੱਥੇ ਦਾ ਉੱਦਾਂ?
ਇਹ ਬੰਦਾ ਪਤਾ ਨਹੀਂ ਅਨਨੋਨ ਹੀ ਆ ਹਾਲੇ ਤਾਂ, ਪਰ ਇਹ ਰੋਡ ਵੀ ਜਿਹੜਾ ਆ ਸੁਨਸਾਨ ਰੋਡ ਆ, ਨਹਿਰ ਦੇ ਨਾਲ ਨਾਲ ਜਾਂਦਾ ਇਹ ਰੋਡ।
ਕਿਸ ਰੋਡ, ਕਿਹੜਾ ਰੋਡ ਪੈਂਦਾ ਜੀ ਇਹ?
ਇਹ ਅਸਲ 'ਚ ਪਲਾਹੀ ਨੂੰ ਜਾਂਦੀ ਆ ਸੜਕ ਹੁਸ਼ਿਆਰਪੁਰ ਚੌਂਕ ਤੋਂ ਨਹਿਰ ਦੇ ਨਾਲ ਨਾਲ, ਇੱਕ ਤਾਂ ਬਾਈਪਾਸ ਜਾਂਦਾ, ਇੱਕ ਇਹ ਇੱਧਰਲੇ ਪਾਸੇ ਰੋਡ ਸੁੰਨਾ ਹੀ ਆ। ਹੁਣ ਇੱਥੇ ਕਿੱਦਾਂ ਇਹਦੀ ਡੈਥ ਹੋਈ ਆ, ਕਿਉਂਕਿ ਐਕਸੀਡੈਂਟ ਵੀ ਨਹੀਂ ਹੋਇਆ ਲੱਗਦਾ, ਮੋਟਰਸਾਈਕਲ ਖੜਾ ਆ, ਪਰ ਇਹ ਬੰਦਾ ਜਿਹੜਾ ਇਹਦੀ ਡੈਕ ਜਿਹੜੀ ਆ ਉਹ ਡੈਥ ਹੋ ਚੁੱਕੀ, ਮੋਟਰਸਾਈਕਲ ਦਾ ਸਟੈਂਡ ਵੀ ਲੱਗਾ ਆ। ਇਹ ਹੁਣ ਪੁਲਿਸ ਤਫਤੀਸ਼ ਕਰੂਗੀ ਵੀ ਇਹਦੀ ਕਿੱਦਾਂ ਡੈਥ ਹੋਈ ਆ ਔਰ ਇਹ ਕਿੱਥੇ ਦਾ ਬੰਦਾ।
ਇੱਕ ਜਿਹੜਾ ਪਲਾਹੀ ਨਹਿਰ ਦੇ ਉੱਪਰ ਆਏ ਆ।
ਇਹ ਇੱਦਾਂ ਵੀ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਡੈੱਡ ਬੋਡੀ ਜਿਹੜੀ ਆ ਪਈ ਆ। ਮੌਕੇ 'ਤੇ ਪਹੁੰਚੇ ਆ ਤੇ ਪਰਸ ਮਿਲਿਆ ਵਿੱਚੋਂ। ਪਰਸ 'ਤੇ ਸਣੀ ਨਾਮ ਦਾ ਵਿਅਕਤੀ ਹੈ ਪਿੰਡ ਸਾ ਸਣੀ ਵਾਸੀ ਸਾਹਨੀ ਦਾ ਵਾ।
ਕਿੱਥੇ ਦਾ ਰਹਿਣ ਵਾਲਾ ਸਰ ਇਹ? ਹਾਂਜੀ।
ਦਲੀ ਫਾਦਰ ਨਾਮ ਦਲੀਪ ਕੁਮਾਰ ਆ ਤੇ ਅਗਲੇ ਫਰਦਰ ਉਹਦੇ ਘਰ ਬਾਰੇ ਆ ਆ ਰਹੇ ਆ, ਉਹਨਾਂ ਆਉਣ 'ਤੇ ਕਾਰਵਾਈ ਕੀਤੀ ਜਾ ਰਹੀ।
ਕੋਈ ਪਤਾ ਨਹੀਂ ਚੱਲਿਆ ਜੀ ਸਰ ਕਿੱਦਾਂ ਇਹਦੀ?
ਨਹੀਂ, ਅਜੇ ਨਹੀਂ ਕੋਈ ਪਤਾ, ਪੋਸਟਮਾਰਟਮ ਰਿਪੋਰਟ ਹੋਣ 'ਤੇ ਚੱਲੇਗਾ।